ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੌਡ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ kanika sharma, counselling psychologist. ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਐਂਗਜ਼ਾਇਟੀ ਡਿਸਆਰਡਰ O C D ਦੀ। ਪਹਿਲਾਂ ਵੀ ਇੱਕ ਵੀਡੀਓ ਵਿੱਚ ਅਸੀਂ O C D ਬਾਰੇ ਡਿਟੇਲਡ ਇੱਕ podcast ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਹੁਣ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਘਰ ਬੈਠੇ ਬੈਠੇ ਹੀ ਤੁਸੀਂ ਆਪਣੇ will power ਦੇ ਨਾਲ ਕਿਸ ਤਰੀਕੇ ਨਾਲ O C D ਨੂੰ ਖਤਮ ਕਰ ਸਕਦੇ ਹੋ, ਉਹਦੇ ਤੇ ਜਿੱਤ ਹਾਸਿਲ ਕਰ ਸਕਦੇ ਹੋ। ਜੀ ਹਾਂ, ਇਹ ਬਿਲਕੁਲ ਪੋਸੀਬਲ ਆ ਕਿ ਤੁਸੀਂ ਆਪਣੇ ਆਪ ਆਪਣੀ will power ਨਾਲ O C D ਨੂੰ ਖਤਮ ਕਰ ਸਕਦੇ ਹੋ। ਜਿਵੇਂ ਕਿ ਸਾਨੂੰ ਪਤਾ ਕਿ O C D ਵਿੱਚ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਨੇ, ਆਬਸੈਸ਼ਨਸ ਤੇ ਕੰਪਲਸ਼ਨਸ। ਆਬਸੈਸ਼ਨਸ ਮਤਲਬ ਸਾਨੂੰ ਪਰੇਸ਼ਾਨੀ ਆ ਕਿਸੇ ਚੀਜ਼ ਤੋਂ ਤੇ ਹੱਦ ਤੋਂ ਜ਼ਿਆਦਾ ਪਰੇਸ਼ਾਨੀ ਆ। ਕੰਪਲਸ਼ਨਸ ਮਤਲਬ ਉਸ ਪਰੇਸ਼ਾਨੀ ਨੂੰ ਠੀਕ ਕਰਨ ਲਈ ਅਸੀਂ ਵਾਰ-ਵਾਰ ਕੋਈ ਐਕਸ਼ਨ ਲਈ ਜਾਂਦੇ ਹਾਂ। ਫੋਰ ਐਗਜ਼ਾਮਪਲ, ਸਾਨੂੰ ਡਸਟ ਤੋਂ ਪਰੇਸ਼ਾਨੀ ਆ, ਸਾਨੂੰ ਗੰਦਗੀ ਤੋਂ ਪਰੇਸ਼ਾਨੀ ਆ। ਇਹ ਆਮ ਇਨਸਾਨ ਨੂੰ ਵੀ ਹੋ ਸਕਦੀ ਆ, ਪਰ ਇੱਕ O C D patient ਦੀ ਪਰੇਸ਼ਾਨੀ ਹੱਦ ਤੋਂ ਜ਼ਿਆਦਾ ਹੁੰਦੀ ਆ। ਤੇ ਜਿੰਨੇ ਲੈਵਲ ਦੀ ਪਰੇਸ਼ਾਨੀ ਆ, ਉਸੇ ਲੈਵਲ ਦੀ ਐਂਗਜ਼ਾਇਟੀ ਸਾਡੇ ਅੰਦਰ ਵੱਧਦੀ ਜਾਂਦੀ ਆ ਤੇ ਉਹਦੇ ਨਾਲ ਅਸੀਂ ਕੋਈ ਨਾ ਕੋਈ ਐਕਸ਼ਨ ਲੈਣ ਨੂੰ ਮਜਬੂਰ ਹੋ ਜਾਂਦੇ ਹਾਂ ਤਾਂ ਕਿ ਅਸੀਂ ਉਸ ਪਰੇਸ਼ਾਨੀ ਨੂੰ ਘਟਾ ਸਕੀਏ। ਤੇ ਇਹ ਐਕਸ਼ਨ ਵੀ ਅਸੀਂ ਹੱਦ ਤੋਂ ਜ਼ਿਆਦਾ ਲੈਂਦੇ ਹਾਂ। ਫੋਰ ਐਗਜ਼ਾਮਪਲ, ਬਾਰ-ਬਾਰ ਹੱਥ ਧੋਣਾ, ਬਾਰ-ਬਾਰ ਆਪਣੇ ਸਰੀਰ ਨੂੰ ਸਾਫ਼ ਕਰਨਾ, ਗੰਦਗੀ ਵਾਲੀਆਂ ਜਗ੍ਹਾ ਨੂੰ ਅਵੋਇਡ ਕਰਨਾ, ਉਹਨਾਂ ਨੂੰ ਜਿਨ੍ਹਾਂ ਨੂੰ ਇਹ ਲੱਗਦਾ ਕਿ ਬਾਹਰ ਜਾ ਕੇ ਕੋਈ ਨਾ ਕੋਈ ਪ੍ਰੋਬਲਮ ਹੋ ਸਕਦੀ, ਉਸ ਚੀਜ਼ ਨੂੰ ਅਵੋਇਡ ਕਰਨਾ ਤੇ ਆਪਣੇ ਕੰਮ ਵਿੱਚ ਵੀ ਇਸ ਚੀਜ਼ ਦਾ ਅਸਰ ਦੇਖਣਾ, ਘਰ ਵਿੱਚ ਵੀ ਇਸ ਚੀਜ਼ ਦਾ ਅਸਰ ਦੇਖਣਾ। ਹੁਣ ਇਹ ਸਾਰੀਆਂ ਚੀਜ਼ਾਂ ਤੋਂ ਤੰਗ ਪਰੇਸ਼ਾਨ ਹੋ ਕੇ ਲੋਕ ਬਾਰ-ਬਾਰ ਇਹ ਸੋਚਦੇ ਨੇ, ਜੋ O C D patient ਨੇ, ਉਹ ਸੋਚਦੇ ਨੇ ਕਿ ਮੈਂ ਹੀ ਐਵੇਂ ਕਿਉਂ ਕਰਦਾ। ਉਹਨਾਂ ਨੂੰ ਪਤਾ ਹੁੰਦਾ ਐਕਸ਼ਨ ਲੈਣ ਤੋਂ ਪਹਿਲਾਂ ਕਿ ਇਹ ਐਕਸ਼ਨ ਠੀਕ ਨਹੀਂ ਆ, ਕਿ ਬਾਰ-ਬਾਰ ਜਦ ਮੈਂ ਐਕਸ਼ਨ ਲੈਣਾ ਮੇਰੀ ਬਾਡੀ ਵੀ ਖਰਾਬ ਹੋ ਰਹੀ ਹੈ ਤੇ ਲੋਕ ਕੀ ਕਹਿਣਗੇ, ਉਹਨਾਂ ਨੂੰ ਸਭ ਪਤਾ ਹੁੰਦਾ, ਪਰ ਉਹ ਸਟਿਲ ਮਜਬੂਰ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਮਜਬੂਰੀ ਅੰਦਰ ਤੋਂ ਫੀਲ ਹੁੰਦੀ ਹੈ। ਜਦੋਂ ਉਹਨਾਂ ਨੂੰ ਐਵੇਂ ਲੱਗਦਾ ਕਿ ਨਹੀਂ ਵੀ ਇਹ ਐਕਸ਼ਨ ਤਾਂ ਲਏ ਬਿਨਾਂ ਮੇਰੀ ਐਂਗਜ਼ਾਇਟੀ ਘਟਣੀ ਨਹੀਂ ਹੈਗੀ। ਔਰ ਸਭ ਤੋਂ ਮਾੜੀ ਗੱਲ ਇਹ ਹੁੰਦੀ ਹੈ ਕਿ ਐਕਸ਼ਨ ਲੈਣ ਤੋਂ ਬਾਅਦ ਵੀ ਉਹਨਾਂ ਦੀ ਐਂਗਜ਼ਾਇਟੀ ਸਿਰਫ ਕੁਝ ਸੈਕਿੰਡਸ ਲਈ ਘਟਦੀ ਹੈ ਤੇ ਮੁੜ ਉਹਨਾਂ ਨੂੰ ਦੁਬਾਰਾ ਉਹੀ ਥਾਟਸ ਆਉਣੇ ਸਟਾਰਟ ਹੋ ਜਾਂਦੇ ਨੇ। ਆਓ ਹੁਣ ਆਪਾਂ ਇਸ ਬਾਰੇ ਗੱਲ ਕਰੀਏ ਕਿ ਇਹਨੂੰ ਘਟਾਇਆ ਕਿਵੇਂ ਜਾ ਸਕਦਾ। O C D ਨੂੰ ਘਟਾਉਣ ਦੇ ਲਈ C B T ਯਾਨੀ ਕਿ ਕੋਗਨੀਟਿਵ ਬਿਹੇਵੀਅਰਲ ਥੈਰੇਪੀ ਦਾ ਇੱਕ ਬਹੁਤ ਇੰਪੋਰਟੈਂਟ ਪਾਰਟ, ਇੱਕ ਬਹੁਤ ਇੰਪੋਰਟੈਂਟ ਥੈਰੇਪੀ ਆ ਜੋ ਕਿ ਸਾਨੂੰ ਬਹੁਤ ਕੰਮ ਆਉਂਦੀ ਹੈ, ਜਿਹਦਾ ਨਾਮ ਹੈ exposure and response prevention therapy. ਹੁਣ ਇਹ ਵੀ ਦੋ ਹਿੱਸਿਆਂ ਵਿੱਚ ਕੰਮ ਕਰਦੀ, ਜਿਵੇਂ ਸਾਡੀ ਪ੍ਰੋਬਲਮ ਦੋ ਹਿੱਸਿਆਂ ਵਿੱਚ ਹੈ, ਉਵੇਂ ਹੀ ਜੋ ਐਕਸਪੋਜ਼ਰ ਤੇ ਰਿਸਪੌਂਸ ਪ੍ਰੀਵੈਂਸ਼ਨ ਥੈਰੇਪੀ ਹੈ ਵੀ ਦੋ ਹਿੱਸਿਆਂ 'ਚ ਕੰਮ ਕਰਦੀ ਆ ਤੇ ਸਾਡੀ will power ਇਹਨੂੰ ਹੋਰ ਜ਼ਿਆਦਾ ਬੂਸਟ ਕਰਦੀ ਆ। ਸਾਰਾ ਕੰਮ ਜੋ ਇਹ ਐਕਸਪੋਜ਼ਰ ਤੇ ਰਿਸਪੌਂਸ ਥੈਰੇਪੀ ਨੇ ਕਰਨਾ, ਇਹਦੇ ਵਿੱਚ will power ਦਾ ਬਹੁਤ ਬੜਾ ਰੋਲ ਹੁੰਦਾ, ਕਿਉਂਕਿ ਜਿੰਨਾ ਅਸੀਂ ਖੁਦ ਮੋਟੀਵੇਟ ਹੋ ਸਕਦੇ ਹਾਂ, ਓਨਾ ਸਾਨੂੰ ਕੋਈ ਵੀ ਨਹੀਂ ਕਰ ਸਕਦਾ। E R P ਯਾਨੀ ਕਿ exposure and response prevention therapy ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਾਡੇ ਥਾਟਸ ਦੀ, ਕਿਉਂਕਿ ਤੁਸੀਂ ਹਮੇਸ਼ਾ ਇਹ ਨੋਟਿਸ ਕਰੋ ਕਿ ਜਦੋਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜਦੋਂ ਸਾਨੂੰ ਪ੍ਰੋਬਲਮ ਲੱਗਦੀ ਹੈ ਕਿ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਵੱਧ ਰਹੀ ਹੈ ਕਿਸੇ ਇੱਕ ਚੀਜ਼ ਤੋਂ ਹੀ, ਉਹ ਪਰੇਸ਼ਾਨੀ ਨੂੰ ਵਧਾਉਣ ਵਾਲੇ ਸਾਡੇ ਥਾਟਸ ਹੁੰਦੇ ਨੇ।
ਉਹ ਥਾਟਸ ਦੇ ਲੈਵਲ ਵੱਧਦੇ ਜਾਂਦੇ ਨੇ, ਮਤਲਬ ਪਹਿਲਾਂ ਛੋਟੇ ਲੈਵਲ ਦਾ ਥਾਟ, ਫਿਰ ਉਸ ਤੋਂ ਬੜਾ, ਫਿਰ ਉਸ ਤੋਂ ਬੜਾ, ਫਿਰ ਉਸ ਤੋਂ ਬੜਾ। ਤੇ ਜਿਵੇਂ ਜਿਵੇਂ ਥਾਟਸ ਦੇ ਲੈਵਲ ਵੱਧਦੇ ਨੇ, ਉਵੇਂ ਉਵੇਂ ਸਾਡੀ ਐਂਗਜ਼ਾਇਟੀ ਵੱਧਦੀ ਹੈ, ਸਾਨੂੰ ਕਾਹਲ ਵੱਧਦੀ ਆ, ਅੰਦਰ ਤੋਂ ਘਬਰਾਹਟ ਫੀਲ ਹੁੰਦੀ ਆ। ਬਹੁਤ ਸਾਰੇ ਇਸ ਤਰ੍ਹਾਂ ਦੇ ਸਾਨੂੰ ਸਿੰਪਟਮਸ ਫੀਲ ਹੁੰਦੇ ਨੇ ਕਿ ਸਾਨੂੰ ਐਂ ਲੱਗਦਾ ਕਿ ਛੇਤੀ ਤੋਂ ਛੇਤੀ ਐਕਸ਼ਨ ਲੈ ਲੈਣਾ ਚਾਹੀਦਾ। ਤੇ ਸਾਡਾ ਜੋ ਅੰਦਰ ਦੀ ਸਾਡੀ ਜੋ ਐਂਗਜ਼ਾਇਟੀ ਆ, ਉਹ ਸਾਨੂੰ ਇੰਨਾ ਪੁਸ਼ ਕਰਦੀ ਹੈ ਕਿਸੇ ਐਕਸ਼ਨ ਲੈਣ ਦੇ ਲਈ ਕਿ ਅਸੀਂ ਵਾਰ-ਵਾਰ ਉਹ ਐਕਸ਼ਨ ਲੈਂਦੇ ਰਹਿੰਦੇ ਹਾਂ। ਤਾਂ ਅਸੀਂ ਹੁਣ ਉਹਨਾਂ ਥਾਟਸ 'ਤੇ ਪਹਿਲਾਂ ਗੱਲ ਕਰਦੇ ਹਾਂ। ਇਹਨੂੰ ਇੱਕ ਐਗਜ਼ਾਮਪਲ ਦੇ ਨਾਲ ਲੈ ਕੇ ਚੱਲਦੇ ਹਾਂ ਕਿ ਫੋਰ ਐਗਜ਼ਾਮਪਲ, ਜਿਵੇਂ O C D ਦਾ ਪੇਸ਼ੈਂਟ ਅਗਰ ਕਿਸੇ ਡੋਰ ਦੀ ਨੋਬ ਨੂੰ ਵੀ ਹੱਥ ਲਗਾ ਲੈਂਦਾ, ਤਾਂ ਉਹਦੇ ਦਿਮਾਗ ਵਿੱਚ ਇਹ ਥਾਟਸ ਆਉਂਦੇ ਨੇ ਕਿ ਇਸ ਡੋਰ ਦੀ ਨੋਬ ਨੂੰ ਬਹੁਤ ਸਾਰੇ ਲੋਕਾਂ ਨੇ ਹੱਥ ਲਗਾਇਆ ਹੋਊਗਾ, ਖਬਰੇ ਉਹ ਲੋਕਾਂ ਨੇ ਆਪਣੇ ਹੱਥ ਧੋਤੇ ਹੋਣਗੇ ਕਿ ਨਹੀਂ, ਪਤਾ ਨਹੀਂ ਉਹ ਵਾਸ਼ਰੂਮ ਜਾ ਕੇ ਹੱਥ ਧੋਂਦੇ ਹੋਣਗੇ ਕਿ ਨਹੀਂ, ਕਿਤੇ ਉਹਨਾਂ ਦੇ ਹੱਥ 'ਤੇ ਤਾਂ ਨਹੀਂ ਬਹੁਤ ਸਾਰੇ ਕੀਟਾਣੂ ਲੱਗੇ ਹੋਣਗੇ ਜੋ ਇਸ ਨੋਬ 'ਤੇ ਲੱਗੇ, ਹੁਣ ਉਹ ਮੇਰੇ ਹੱਥ 'ਤੇ ਲੱਗ ਗਏ। ਹੁਣ ਕਿਆ ਹੈ ਕਿ ਜਦੋਂ ਸਾਡੇ ਵੀ ਆਮ ਇਨਸਾਨਾਂ ਦੇ ਵੀ ਹੱਥ ਗੰਦੇ ਹੁੰਦੇ ਨੇ, ਜਿਨ੍ਹਾਂ ਨੂੰ O C D ਨਹੀਂ ਹੈਗਾ, ਤਾਂ ਸਾਨੂੰ ਵੀ ਥੋੜ੍ਹੀ ਜਿਹੀ ਹਲਕਤ ਫੀਲ ਹੁੰਦੀ ਹੈ, ਪਰ ਉਹਨਾਂ ਨੂੰ ਐਵੇਂ ਲੱਗਣ ਲੱਗ ਜਾਂਦਾ, ਉਹਨਾਂ ਦਾ ਜਿਹੜਾ ਥਾਟ ਦਾ ਲੈਵਲ ਆ ਉਹ ਇੱਥੇ ਤੱਕ ਚਲਾ ਜਾਂਦਾ ਕਿ ਸਾਨੂੰ ਕੁਛ ਹੋ ਜਾਣਾ, ਕਿ ਸ਼ਾਇਦ ਮਰ ਹੀ ਨਾ ਜਾਈਏ, ਸ਼ਾਇਦ ਇਹ ਚੀਜ਼ ਮੈਨੂੰ ਇੰਨਾ ਬਿਮਾਰ ਨਾ ਕਰ ਦੇ ਕਿ ਮੇਰੀ ਮੌਤ ਹੋ ਜਾਏ। ਇਹ ਡਰ, ਇਸ ਲੈਵਲ ਦਾ ਡਰ ਉਹਨਾਂ ਨੂੰ ਲੱਗਣ ਲੱਗ ਜਾਂਦਾ। ਹੁਣ ਅਸਲ ਵਿੱਚ ਸਾਡੀ ਪ੍ਰੋਬਲਮ ਕਿਹਨੇ ਵਧਾਈ? ਲੈਵਲ ਆਫ ਥਾਟਸ ਨੇ, ਕਿ ਜਿਵੇਂ ਜਿਵੇਂ ਲੈਵਲ ਵੱਧਦਾ ਜਾ ਰਿਹਾ, ਉਵੇਂ ਉਵੇਂ ਸਾਡੀ ਪ੍ਰੋਬਲਮ ਵੱਧਦੀ ਜਾ ਰਹੀ ਆ। ਤਾਂ ਸਾਡਾ ਸਭ ਤੋਂ ਪਹਿਲਾ ਅਟੈਕ ਵੀ ਸਾਡੇ ਥਾਟਸ ਵੱਲ ਹੋਊਗਾ। ਹੁਣ ਉਹ ਕਿਵੇਂ ਹੋਊਗਾ? ਤਾਂ ਜੋ ਸਾਡੀ exposure and response prevention therapy ਆ, ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਸਾਡੇ ਥਾਟਸ ਦੇ ਉੱਤੇ ਅਟੈਕ ਅਸੀਂ ਇਸ ਤਰ੍ਹਾਂ ਕਰਦੇ ਹਾਂ ਕਿ ਅਸੀਂ ਐਕਸਟਰੀਮ 'ਤੇ ਜਾਂਦੇ ਹਾਂ ਕਿ ਕੀ ਵੱਧ ਤੋਂ ਵੱਧ ਕੀ ਮਾੜਾ ਹੋ ਸਕਦਾ। ਜਿਵੇਂ ਕਿ ਸਾਡਾ ਦਿਮਾਗ ਆਟੋਮੈਟਿਕਲੀ ਵੀ ਲੈ ਕੇ ਜਾ ਰਿਹਾ ਹੁੰਦਾ, ਇੱਕ O C D patient ਨੂੰ ਆਟੋਮੈਟਿਕਲੀ ਦਿਮਾਗ ਉਸ ਚੀਜ਼ ਵੱਲ ਲੈ ਕੇ ਜਾਂਦਾ ਅਤੇ ਉਵੇਂ ਉਵੇਂ ਡਰ ਵੀ ਵੱਧਦਾ। ਪਰ ਇਹ ਸਭ ਕੁਝ ਅਸੀਂ ਅਣਜਾਣੇ ਵਿੱਚ ਕਰ ਰਹੇ ਹੁੰਦੇ ਹਾਂ, ਜਾਣਬੁੱਝ ਕੇ ਕੋਈ ਘੱਟ ਸੋਚਦਾ। ਪਰ ਹੁਣ ਅਸੀਂ ਜਾਣਬੁੱਝ ਕੇ ਉਸ ਚੀਜ਼ ਨੂੰ ਲੈ ਕੇ ਆਵਾਂਗੇ, ਮਤਲਬ ਅਸੀਂ ਆਪਣੇ ਫੀਅਰ ਨੂੰ ਫੇਸ ਕਰਾਂਗੇ ਕਿ ਅੱਛਾ, ਜੇ ਮੇਰੇ ਹੱਥ 'ਤੇ ਲੱਗ ਗਿਆ ਤਾਂ ਕੀ ਹੋ ਜਾਊਗਾ, ਵੱਧ ਤੋਂ ਵੱਧ ਮੈਨੂੰ ਕੋਈ ਇਨਫੈਕਸ਼ਨ ਹੋ ਸਕਦੀ ਆ। ਇਨਫੈਕਸ਼ਨ ਹੋਣ ਨਾਲ ਕੀ ਹੁੰਦਾ? ਫਿਰ ਅਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਐਗਜ਼ਾਮਪਲਸ ਦੇ ਸਕਦੇ ਹਾਂ ਵੀ ਫਲਾਣੇ ਬੰਦੇ ਨੂੰ ਇਨਫੈਕਸ਼ਨ ਹੋਈ ਸੀ, ਉਹਨੇ ਦਵਾਈ ਲਿੱਤੀ, ਠੀਕ ਹੋ ਗਿਆ। ਜੇ ਮੈਨੂੰ ਕੋਈ ਐਸੀ ਇਨਫੈਕਸ਼ਨ ਹੋ ਗਈ, ਪੇਟ ਦੀ ਇਨਫੈਕਸ਼ਨ ਹੋ ਗਈ, ਕੋਈ ਹੋਰ ਤਰ੍ਹਾਂ ਦੀ ਇਨਫੈਕਸ਼ਨ ਹੋ ਗਈ, ਤਾਂ ਮੈਡੀਸਿਨਸ ਆਰ ਅਵੇਲੇਬਲ। ਹੁਣ ਜਿਹੜੇ ਇਹ ਛੋਟੇ ਛੋਟੇ ਥਾਟਸ ਨੇ ਕਿ ਦਵਾਈਆਂ ਹੈਗੀਆਂ ਨੇ, ਡਾਕਟਰਸ ਹੈਗੇ ਨੇ, ਹਰ ਕੋਈ ਠੀਕ ਹੋ ਜਾਂਦਾ, ਕੋਈ ਇੰਨੀ ਕੁ ਇਨਫੈਕਸ਼ਨ ਨਾਲ ਕੋਈ ਮਰਦਾ ਨਹੀਂ ਹੈਗਾ, ਜਿਹੜੇ ਇਹ ਥਾਟਸ ਨੇ ਇਹ ਸਾਨੂੰ ਥੋੜ੍ਹਾ ਥੋੜ੍ਹਾ ਡਾਵਾਂਡੋਲ ਹੋਣ ਤੋਂ ਬਚਾਉਂਦੇ ਰਹਿਣਗੇ। ਅਸੀਂ ਸੋਚਾਂਗੇ ਕਿ ਅੱਛਾ, ਇਹਨਾਂ ਥਾਟਸ ਨਾਲ ਤਾਂ ਕੁਛ ਨਹੀਂ ਹੁੰਦਾ, ਤਾਂ ਸਾਨੂੰ ਸਾਰੇ ਲੋਕ ਕਹਿੰਦੇ ਨੇ। ਨਹੀਂ, ਸਾਰੇ ਲੋਕ ਜਦੋਂ ਇਹ ਸਭ ਚੀਜ਼ਾਂ ਤੁਹਾਨੂੰ ਕਹਿੰਦੇ ਨੇ ਤਾਂ ਤੁਸੀਂ ਆਪਣੇ ਸਿਰ ਦੇ ਉੱਪਰੋਂ ਲੰਘਾ ਦਿੰਦੇ ਹੋ, ਤੁਹਾਨੂੰ ਇਹ ਲੱਗਦਾ ਕਿ ਉਹਨਾਂ ਨੂੰ ਤੁਹਾਡੀ ਪ੍ਰੋਬਲਮ ਸਮਝ ਨਹੀਂ ਆ ਰਹੀ। ਪਰ ਜਦੋਂ ਤੁਸੀਂ ਖੁਦ ਆਪਣੇ ਆਪ ਨੂੰ ਇਹੀ ਥਾਟਸ ਦਿੰਦੇ ਹੋ, ਛੋਟੇ ਛੋਟੇ ਥਾਟਸ, ਕਿ ਕੁਛ ਨਹੀਂ ਹੁੰਦਾ ਜੇ ਮੈਂ ਬਿਮਾਰ ਹੋ ਗਿਆ ਤਾਂ ਮੈਂ ਡਾਕਟਰ ਕੋਲ ਜਾ ਸਕਦਾ, ਕੁਛ ਨਹੀਂ ਹੁੰਦਾ ਜੇ ਮੈਂ ਬਿਮਾਰ ਹੋ ਗਿਆ ਤਾਂ ਮੈਂ ਦਵਾਈ ਲੈ ਸਕਦਾ, ਦਵਾਈਆਂ ਹੈਗੀਆਂ ਨੇ, ਜੇ ਮੈਨੂੰ ਹਲਕਾ ਜਿਹਾ ਵੀ ਕੋਈ ਸਿੰਪਟਮ ਆਇਆ ਤਾਂ ਮੈਂ ਜਦੀ ਪੇਨ ਕਿਲਰ ਜਾਂ ਫਿਰ ਮੈਂ ਕੁਛ ਹੋਰ ਚੀਜ਼ ਜਾਂ ਕੋਈ ਮੈਂ ਜੋ ਐਂਟੀਬਾਇਓਟਿਕ ਜੋ ਡਾਕਟਰ ਮੈਨੂੰ ਦਊਗਾ ਮੈਂ ਲੈ ਲੂੰਗਾ, ਸਾਡੇ ਕੋਲੇ ਕੋਈ ਬੈਕਅਪ ਹੈਗਾ।
ਜਦੋਂ ਸਾਡਾ ਦਿਮਾਗ ਇਹ ਸੋਚ ਲੈਂਦਾ ਕਿ ਅਸੀਂ ਆਪਣੇ ਦਿਮਾਗ ਨੂੰ ਖੁਦ ਕਹਿੰਦੇ ਹਾਂ ਕਿ ਸਾਡੇ ਕੋਲ ਬੈਕਅਪ ਹੈਗਾ, ਤਾਂ ਉਹ ਡਰਨਾ ਥੋੜ੍ਹਾ ਘਟਾ ਦਿੰਦਾ। ਹੁਣ ਜਿਵੇਂ ਹੀ ਸਾਡਾ ਡਰ ਘਟੇਗਾ ਤਾਂ ਕਿਆ ਹੋਏਗਾ, ਅਸੀਂ ਉਸ ਥੋਟ ਦੇ ਲੈਵਲ ਤੱਕ ਨਹੀਂ ਪਹੁੰਚ ਪਾ ਰਹੇ ਜੋ ਹਾਈਐਸਟ ਲੈਵਲ 'ਤੇ ਅਸੀਂ ਸੋਚ ਤਾਂ ਲਿਆ ਹਾਈਐਸਟ ਲੈਵਲ 'ਤੇ, ਪਰ ਸਾਡਾ ਜੋ ਡਰ ਦਾ ਲੈਵਲ ਆ ਉਹ ਉਸ ਲੈਵਲ ਦਾ ਨਹੀਂ ਹੈਗਾ। ਹੁਣ ਸਾਡਾ ਡਰ ਹੌਲੀ ਹੌਲੀ ਘਟ ਰਿਹਾ। ਹੁਣ ਕਿਆ ਇਹ ਤੁਸੀਂ ਥੋੜ੍ਹੀ ਦੇਰ ਲਈ ਪੋਸੀਬਲ ਕਰ ਲਓਗੇ, ਲੇਕਿਨ ਫਿਰ ਤੋਂ ਐਂਗਜ਼ਾਇਟੀ ਤੁਹਾਡੇ 'ਤੇ ਅਟੈਕ ਕਰੇਗੀ। ਫਿਰ ਤੋਂ ਅਸੀਂ ਇਹੀ ਚੀਜ਼ ਨੂੰ ਰਿਪੀਟ ਕਰਾਂਗੇ ਕਿ ਅਸੀਂ ਆਪਣੇ ਥੋਟਸ ਨੂੰ ਇਹ ਕਵਾਂਗੇ ਵੱਧ ਤੋਂ ਵੱਧ ਕੀ ਹੋ ਜਾਊਗਾ, ਜ਼ਿਆਦਾ ਤੋਂ ਜ਼ਿਆਦਾ ਕੀ ਹੋ ਜਾਊਗਾ। ਇੱਥੇ ਹੀ ਸਾਡੀ will power ਕੰਮ ਕਰਦੀ ਆ। ਤਾਂ ਸਾਡਾ ਨੈਕਸਟ ਸਟੈਪ ਆਉਂਦਾ ਰਿਸਪੌਂਸ ਨੂੰ ਪ੍ਰੀਵੈਂਟ ਕਰਨ ਦਾ। ਹੁਣ ਇਹ ਤਾਂ ਹੋ ਗਿਆ ਐਕਸਪੋਜ਼ਰ, ਜੋ ਪਹਿਲਾਂ ਦੱਸਿਆ ਕਿ ਅਸੀਂ ਐਕਸਪੋਜ਼ ਕਰਦੇ ਹਾਂ ਆਪਣੇ ਦਿਮਾਗ ਨੂੰ, ਐਕਸਟਰੀਮ 'ਤੇ ਐਕਸਪੋਜ਼ ਕਰਦੇ ਜਾਂਦੇ ਹਾਂ ਅਤੇ ਡਰ ਦਾ ਸਾਹਮਣਾ ਕਰਦੇ ਜਾਂਦੇ ਹਾਂ। ਹੁਣ ਇਹ ਚੀਜ਼ ਤੁਸੀਂ ਬਿਨਾਂ ਸੱਚਮੁੱਚ ਕਿਸੇ ਸਿਚੁਏਸ਼ਨ ਦੇ ਜਾਏ ਵੀ ਐਕਸਪੀਰੀਅੰਸ ਕਰ ਸਕਦੇ ਹੋ in your mind with your imagination. ਤੁਸੀਂ ਇਮੈਜਿਨ ਕਰ ਸਕਦੇ ਹੋ ਆਈਜ਼ ਬੰਦ ਕਰਕੇ ਵੀ ਜੇ ਮੇਰੇ ਹੱਥ 'ਤੇ ਇੰਨੀ ਮਿੱਟੀ ਲੱਗ ਜੇ ਜਾਂ ਕੀਟਾਣੂ ਲੱਗ ਜਾਣ ਤਾਂ ਕੀ ਹੋਊਗਾ। ਉਸੀ ਟਾਈਮ ਤੁਹਾਨੂੰ ਫੀਲਿੰਗ ਆਉਣੀ ਸਟਾਰਟ ਹੋ ਜੂਗੀ। ਉਸ ਤੋਂ ਜ਼ਿਆਦਾ ਲੈਵਲ ਦੀ ਫੀਲਿੰਗ ਸੋਚੋ, ਫਿਰ ਉਸ ਤੋਂ ਜ਼ਿਆਦਾ ਲੈਵਲ ਦੀ ਫੀਲਿੰਗ ਸੋਚੋ ਅਤੇ ਉਹਨੂੰ ਸਾਹਮਣਾ ਕਰੋ। ਹਮੇਸ਼ਾ ਜਦੋਂ ਤੁਸੀਂ ਉਸ ਲੈਵਲ ਵੱਧਦਾ ਜਾਊਗਾ ਤੁਹਾਡੀ ਸੋਚ ਦਾ, ਤਾਂ ਆਪਣੇ ਆਪ ਨੂੰ ਉਹ ਥੋਟ ਦਿੰਦੇ ਜਾਓ ਕਿ ਨਹੀਂ, ਜੇ ਮੇਰੇ ਕੋਲ ਆਹ ਪ੍ਰੋਬਲਮ ਹੈਗੀ ਤਾਂ ਇਹਦੇ ਸੋਲਿਊਸ਼ਨਸ ਵੀ ਬਹੁਤ ਸਾਰੇ ਨੇ। ਜਿਵੇਂ ਜਿਵੇਂ ਤੁਸੀਂ ਉਹ ਚੀਜ਼ ਬੋਲਦੇ ਜਾਓਗੇ ਤਾਂ ਤੁਹਾਡਾ ਲੈਵਲ ਆਫ ਜੋ ਫੀਅਰ ਹੈਗਾ ਉਹ ਜੋ ਥੋਟਸ ਦੇ ਵਿੱਚੋਂ ਘਟਣਾ ਸਟਾਰਟ ਹੋ ਜਾਏਗਾ। ਇਹ ਹੋ ਗਿਆ ਐਕਸਪੋਜ਼ਰ। ਹੁਣ ਇਹ ਅਸੀਂ ਇਮੈਜੀਨਰੀ ਵੀ ਦਿੰਦੇ ਹਾਂ ਅਤੇ ਜੋ ਕਾਉਂਸਲਰਸ ਔਰ ਥੈਰੇਪਿਸਟ ਹੁੰਦੇ ਨੇ ਉਹ ਸੱਚਮੁੱਚ ਦਾ ਐਕਸਪੋਜ਼ਰ ਵੀ ਕਰਵਾਉਂਦੇ ਨੇ ਕੁਛ ਲੈਵਲ ਦਾ, ਜਿੰਨਾ ਤੁਸੀਂ ਸਹਿਣ ਕਰ ਸਕਦੇ ਹੋ। ਇਹਦੀ ਐਗਜ਼ਾਮਪਲ ਆਪਾਂ ਬਾਅਦ ਚੋਂ ਦਿੰਦੇ ਹਾਂ। ਹੁਣ ਆਪਾਂ ਆਉਂਦੇ ਹਾਂ ਰਿਸਪੌਂਸ ਪ੍ਰੀਵੈਂਸ਼ਨ 'ਤੇ ਕਿ ਅਸੀਂ ਰਿਸਪੌਂਸ ਨੂੰ ਜਿਹੜਾ ਤੁਸੀਂ ਐਕਸ਼ਨ ਲੈਂਦੇ ਉਹਨੂੰ ਕਿਵੇਂ ਰੋਕੀਏ। ਉੱਥੇ ਸਾਡਾ ਇਹ ਐਕਸਪੋਜ਼ਰ ਕੰਮ ਆਏਗਾ। ਹੁਣ ਫੋਰ ਐਗਜ਼ਾਮਪਲ, ਅਗਰ ਤੁਹਾਨੂੰ ਡਸਟ ਤੋਂ ਪ੍ਰੋਬਲਮ ਹੈ, ਅਗਰ ਤੁਹਾਨੂੰ ਗੰਦਗੀ ਤੋਂ ਪ੍ਰੋਬਲਮ ਆ, ਤੁਹਾਨੂੰ ਨਹੀਂ ਬਰਦਾਸ਼ਤ ਹੁੰਦੀ ਗੰਦਗੀ ਕਿਸੇ ਵੀ ਤਰੀਕੇ ਦੀ, ਤਾਂ ਤੁਸੀਂ ਟਾਈਮਰ ਲਗਾ ਕੇ ਆਪਣੇ ਹੱਥ ਦੇ ਵਿੱਚ ਕੋਈ ਵੀ ਗੰਦੀ ਚੀਜ਼ ਫੜ ਕੇ ਬੈਠਣਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਤੁਸੀਂ ਟਾਈਮਰ ਲਗਾ ਕੇ ਕੋਈ ਵੀ ਗੰਦੀ ਚੀਜ਼ ਜਿਸ ਤੋਂ ਤੁਹਾਨੂੰ ਡਿਸਗਸਟ ਦੀ ਫੀਲਿੰਗ ਆ ਰਹੀ, ਬਹੁਤ ਗੰਦਗੀ ਵਾਲੀ ਫੀਲਿੰਗ ਆ ਰਹੀ, ਗਲਿਆਣ ਵਾਲੀ ਫੀਲਿੰਗ ਆ ਰਹੀ, ਅਲਕਤ ਵਾਲੀ ਫੀਲਿੰਗ ਆ ਰਹੀ ਹੈ, ਉਹਨੂੰ ਤੁਸੀਂ ਆਪਣੇ ਹੱਥਾਂ 'ਚ ਲੈ ਕੇ ਬੈਠਣਾ ਅਤੇ ਜਿੰਨਾ ਬਰਦਾਸ਼ਤ ਕਰ ਸਕਦੇ ਹੋ ਉਨਾ ਬਰਦਾਸ਼ਤ ਕਰਨ ਦੀ ਕੋਸ਼ਿਸ਼ ਕਰਨੀ ਹੈ। ਇੱਥੇ ਵੀ ਤੁਹਾਡੀ will power ਕੰਮ ਆਏਗੀ। ਇਹਦਾ ਕੋਈ ਐਵੇਂ ਟਾਰਗ ਸੈੱਟ ਟਾਰਗੇਟ ਨਹੀਂ ਕਿ ਤੁਸੀਂ ਉੱਥੇ ਤੱਕ, ਜੇ ਤੁਸੀਂ ਪਹੁੰਚ ਸਕਦੇ ਹੋ, ਪੰਜ ਮਿੰਟ ਤੱਕ ਪਹੁੰਚ ਸਕਦੇ ਹੋ, ਪਹੁੰਚੋ। ਇੱਕ ਟਾਈਮਰ ਲਾ ਕੇ ਚੱਲੋ ਕਿ ਠੀਕ ਹੈ, ਮੈਂ ਇੰਨੀ ਦੇਰ ਤੱਕ ਮੈਂ ਇਹ ਰੱਖਣਾ ਹੀ ਰੱਖਣਾ। ਲੇਕਿਨ ਉਦੋਂ ਪਹਿਲਾਂ ਹੀ ਅਗਰ ਤੁਹਾਨੂੰ ਸ਼ੁਰੂ ਸ਼ੁਰੂ ਵਿੱਚ ਥੋੜ੍ਹੀ ਔਖ ਆਉਂਦੀ ਹੈ ਤਾਂ ਤੁਸੀਂ ਉੱਥੇ ਬੰਦ ਕਰ ਸਕਦੇ ਹੋ, ਦੁਬਾਰਾ ਫੇਰ ਸ਼ੁਰੂ ਕਰੋ। ਬਹੁਤ ਵਾਰੀ ਤੁਸੀਂ ਹਾਰ ਸਕਦੇ ਹੋ, ਲੇਕਿਨ ਦੁਬਾਰਾ ਖੜ੍ਹੇ ਹੋ, ਦੋ ਤਿੰਨ ਵਾਰ ਕਰੇ ਤੇ ਸਭ ਠੀਕ ਹੋ ਜਾਂਦਾ, ਹੌਲੀ ਹੌਲੀ ਸਭ ਮੈਨੇਜ ਹੋਣਾ ਸਟਾਰਟ ਹੋ ਜਾਂਦਾ। ਹੁਣ ਜੋ ਗੰਦਗੀ ਦਾ ਐਕਸਪੋਜ਼ਰ ਤੁਸੀਂ ਹੱਥਾਂ ਵਿੱਚ ਲੈ ਰਹੇ ਹੋ, ਉਹਨੂੰ ਉਸ ਦੇ ਨਾਲ ਜੋ ਤੁਹਾਡੀ ਐਂਗਜ਼ਾਇਟੀ ਦਾ ਲੈਵਲ ਆ ਉਹ ਬਹੁਤ ਖਤਰਨਾਕ ਲੈਵਲ 'ਤੇ ਜਾ ਸਕਦਾ।
ਉਸ ਟਾਈਮ ਤੇ ਆਪਣੇ ਅੰਦਰਲੇ ਐਨਵਾਇਰਮੈਂਟ ਨੂੰ ਸ਼ਾਂਤ ਕਰਨ ਦੇ ਲਈ ਤੁਸੀਂ ਕੀ ਕਰ ਸਕਦੇ ਹੋ? ਇੱਥੇ ਰਿਲੈਕਸੇਸ਼ਨ ਥੈਰੇਪੀ ਕੰਮ ਆਏਗੀ। ਹੁਣ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਇੱਥੇ ਡੀਪ ਬਰੀਥਿੰਗ ਕਰ ਲਓ, that is not possible for you, ਕਿਉਂਕਿ ਉਸ ਟਾਈਮ ਤੇ ਅਸੀਂ ਡੀਪ ਬਰੀਥਿੰਗ ਕਰਾਂਗੇ, ਸਾਨੂੰ ਹੋਰ ਸਾਹ ਚੜ੍ਹੇਗਾ, ਕਿਉਂਕਿ ਸਾਡਾ ਸਾਹ ਪਹਿਲਾਂ ਤੋਂ ਹੀ ਬਹੁਤ ਛੋਟਾ ਹੋਇਆ ਹੋਇਆ। ਤੇ ਇੱਥੇ ਕੀ ਹੈਲਪ ਕਰੇਗਾ ਕਿ ਜਿੰਨੀ ਆਕਸੀਜਨ ਸਾਡੇ ਅੰਦਰ ਗਈ ਹੋਈ ਹੈ, that is fine, ਪਰ ਅਸੀਂ ਜਦੋਂ ਆਕਸੀਜਨ ਨੂੰ ਬਾਹਰ ਕੱਢਣਾ, ਮਤਲਬ ਕਾਰਬਨ ਡਾਈਆਕਸਾਈਡ ਨੂੰ ਜਦੋਂ ਅਸੀਂ ਬਾਹਰ ਕੱਢਣਾ, ਤਾਂ ਅਸੀਂ ਫੂਕ ਮਾਰ ਕੇ ਕੱਢਣਾ। ਫੋਰ ਐਗਜ਼ਾਮਪਲ, ਇਸ ਤਰੀਕੇ ਦੇ ਨਾਲ। ਇਹਦੇ ਨਾਲ ਕਿਆ ਹੈ, ਜ਼ਿਆਦਾ ਚਾਂਸਸ ਨੇ ਕਿ ਤੁਸੀਂ ਆਕਸੀਜਨ ਜ਼ਿਆਦਾ ਅੰਦਰ ਆਪਣੇ ਲੈ ਕੇ ਜਾ ਰਹੇ ਹੋ, ਤੁਹਾਡੇ ਬ੍ਰੇਨ ਤੱਕ, ਤੁਹਾਡੀ ਬਾਡੀ ਤੱਕ ਆਕਸੀਜਨ ਜਿਵੇਂ ਹੀ ਪਹੁੰਚਦੀ ਹੈ, ਉਹ ਰਿਲੈਕਸ ਕਰੇਗੀ, ਤਾਂ ਤੁਹਾਨੂੰ ਹੈਲਪ ਮਿਲੇਗੀ ਉਸ ਟਾਈਮ ਦੇ ਉੱਤੇ, ਜਿਸ ਟਾਈਮ 'ਤੇ ਤੁਹਾਨੂੰ ਉਸ ਚੀਜ਼ ਦੀ ਲੋੜ ਆ, ਤੁਹਾਨੂੰ ਰੈਜ਼ਿਸਟੈਂਸ ਦੀ ਲੋੜ ਆ। ਅਤੇ ਮੈਂ ਇੱਕ ਚੀਜ਼ ਹੋਰ, ਇੱਕ ਫੈਕਟ ਜੋੜਨਾ ਚਾਹੂੰਗੀ ਇਹਦੇ ਨਾਲ, ਇਹ ਪੋਸੀਬਲ ਕਿਵੇਂ ਹੁੰਦੀ ਹੈ ਸਾਰੀ ਸਿਚੁਏਸ਼ਨ, ਕਿਉਂਕਿ ਐਂਗਜ਼ਾਇਟੀ ਦੀ ਇੱਕ ਨੇਚਰ ਆ। ਐਂਗਜ਼ਾਇਟੀ ਜਦੋਂ ਸਾਡੀ ਵੱਧਦੀ ਆ, ਜਦੋਂ ਪੀਕ 'ਤੇ ਜਾਂਦੀ ਹੈ ਕਿਸੇ ਵੀ ਡਰ ਦੇ ਨਾਲ, ਤਾਂ ਉਹਦੀ ਜੋ ਡਿਊਰੇਸ਼ਨ ਆ ਉਹ ਹੱਦ ਪੰਦਰਾਂ ਮਿੰਟ ਹੁੰਦੀ ਆ। ਜੇ ਤੁਸੀਂ ਆਪਣੇ ਆਪ ਨੂੰ ਸਟ੍ਰੈਚ ਕਰ ਕਰਕੇ ਪੰਦਰਾਂ ਮਿੰਟ ਤੱਕ ਵੀ ਰਜਿਸਟ ਕਰਨ ਲੱਗ ਜਾਓ ਹੌਲੀ ਹੌਲੀ, ਹੋ ਸਕਦਾ ਪਹਿਲਾਂ ਸ਼ੁਰੂਆਤ ਤੁਹਾਡੀ ਇੱਕ ਮਿੰਟ ਤੋਂ ਹੋਏ, ਹੌਲੀ ਹੌਲੀ ਦੋ ਮਿੰਟ ਹੋ ਜਾਵੇ ਤੁਹਾਡੀ, ਦੋ ਤਿੰਨ ਦਿਨ ਬਾਅਦ ਤਿੰਨ ਮਿੰਟ ਕਰ ਲਓ। ਜਦ ਤੁਸੀਂ ਪੰਦਰਾਂ ਮਿੰਟ ਤੱਕ ਰਜਿਸਟ ਕਰਨ ਲੱਗੇ, that means ਤੁਸੀਂ ਆਪਣੀ ਐਂਗਜ਼ਾਇਟੀ 'ਤੇ ਜਿੱਤ ਹਾਸਿਲ ਕਰਨੀ ਸਟਾਰਟ ਕਰਤੀ। ਪੰਦਰਾਂ ਮਿੰਟ ਬਾਅਦ ਤੁਹਾਡੀ ਐਂਗਜ਼ਾਇਟੀ ਦਾ ਲੈਵਲ ਨੀਚੇ ਆਏਗਾ, ਮਤਲਬ ਐਂਗਜ਼ਾਇਟੀ ਪਹਿਲਾਂ ਐਵੇਂ ਜਾਂਦੀ ਆ ਅਤੇ ਹੌਲੀ ਹੌਲੀ ਉਸੇ ਤਰੀਕੇ ਨਾਲ ਨੀਚੇ ਵੀ ਆਉਂਦੀ ਆ। ਅਤੇ ਅਸੀਂ ਹਮੇਸ਼ਾ ਐਂਗਜ਼ਾਇਟੀ ਦੇ ਇਸ ਲੈਵਲ ਤੋਂ ਜਦੋਂ ਇੱਥੇ ਜਾ ਰਹੀ ਹੁੰਦੀ ਹੈ, ਜੋ ਪਲੈਟਿਊ ਬਣ ਰਿਹਾ ਹੁੰਦਾ, ਜਦੋਂ ਇੱਥੇ ਤੱਕ ਜਾਂਦੀ ਹੈ, ਉੱਥੇ ਹੀ ਅਸੀਂ ਡਰ ਜਾਂਦੇ ਹਾਂ। ਤਾਂ ਤੁਸੀਂ ਇਹ ਦੇਖੋ ਕਿ ਉਹਦੇ ਥੋੜ੍ਹੇ ਜਿਹੇ ਟਾਈਮ ਦੀ ਰੈਜ਼ਿਸਟੈਂਸ ਦੇ ਨਾਲ ਉਹਨੇ ਨੀਚੇ ਵੀ ਆਉਣਾ ਅਤੇ ਉਸ ਟਾਈਮ 'ਤੇ ਜਾ ਕੇ ਸਾਡੀ ਐਂਗਜ਼ਾਇਟੀ ਨੇ ਸ਼ਾਂਤ ਵੀ ਹੋਣਾ। ਮਤਲਬ ਸਾਡੀ ਬਾਡੀ ਹਮੇਸ਼ਾ ਐਂਕਸ਼ੀਅਸ ਨਹੀਂ ਰਹਿ ਸਕਦੀ, ਥੋੜ੍ਹੀ ਦੇਰ ਬਾਅਦ ਸਾਡੀ ਬਾਡੀ ਦੇ ਵਿੱਚ ਥੋੜ੍ਹਾ ਫਰਕ ਪੈ ਸਕਦਾ ਸਾਡੀਆਂ ਐਫਰਟਸ ਦੇ ਨਾਲ, ਸਾਡੀ will power ਦੇ ਨਾਲ। ਹੁਣ ਜੋ ਮੈਂ ਤੁਹਾਨੂੰ ਅੱਜ ਟੈਕਨੀਕ ਦੱਸੀ ਆ, ਇਹ ਟੈਕਨੀਕ ਤੁਸੀਂ ਆਪਣੇ ਆਪ, ਅਗਰ ਤੁਹਾਡੀ will power ਬਹੁਤ ਸਟਰੋਂਗ ਹੈ ਤਾਂ ਤੁਸੀਂ ਆਪਣੇ ਆਪ ਟਰਾਈ ਕਰ ਸਕਦੇ ਹੋ। ਹੋ ਸਕਦਾ ਤੁਸੀਂ ਪਹਿਲੀ ਵਾਰ 'ਚ ਫੇਲ ਹੋ ਜਾਓ, ਤਾਂ ਇਹਦੇ 'ਚ ਚਿੰਤਾ ਕਰਨ ਦੀ ਕੋਈ ਗੱਲ ਨਹੀਂ। ਜੇ ਤੁਸੀਂ ਕਿਸੇ ਪ੍ਰੋਫੈਸ਼ਨਲ ਤੋਂ ਵੀ ਇਹ ਚੀਜ਼ ਕਰਵਾਓਗੇ ਤਾਂ ਵੀ ਤੁਸੀਂ ਫੇਲ ਹੋ ਸਕਦੇ ਹੋ ਪਹਿਲੀ ਵਾਰ 'ਚ। ਤਾਂ ਕਮ ਸੇ ਕਮ ਆਪਣੇ ਆਪ ਨੂੰ ਦਸ ਟਰਾਇਲਸ ਜ਼ਰੂਰ ਦਿਓ। ਮੈਨੂੰ ਲੱਗਦਾ ਦੂਸਰੀ ਤੀਸਰੀ ਟਰਾਇਲ ਦੇ ਵਿੱਚ ਹੀ ਤੁਹਾਨੂੰ ਥੋੜ੍ਹੀ ਥੋੜ੍ਹੀ ਸਕਸੈਸ ਮਿਲਣੀ ਸਟਾਰਟ ਹੋ ਸਕਦੀ ਹੈ। ਅਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਟੈਕਨੀਕਸ ਨੇ ਜੋ O C D ਵਿੱਚ ਕੰਮ ਆਉਂਦੀਆਂ ਨੇ। ਜੇ ਤੁਹਾਡੇ ਤੋਂ ਆਪਣੇ ਆਪ ਤੋਂ ਕਦੇ ਵੀ ਇਹ ਟੈਕਨੀਕ ਪੋਸੀਬਲ ਨਹੀਂ ਹੋ ਰਹੀ, ਵੈਸੇ ਤਾਂ ਇਹ ਪ੍ਰੋਫੈਸ਼ਨਲ ਦੀ ਹੈਲਪ ਵਿੱਚ ਕਰਾਉਣੀ ਚਾਹੀਦੀ ਹੈ। ਜੇ ਤੁਹਾਡੇ ਕੋਲ ਕੋਈ ਥੈਰੇਪਿਸਟ ਜਾਂ ਕੋਈ ਕਾਉਂਸਲਰ ਅਵੇਲੇਬਲ ਨਹੀਂ ਹੈਗਾ, ਤਾਂ ਤੁਸੀਂ ਆਪਣੇ ਆਪ ਇਸ ਥੈਰੇਪੀ ਨੂੰ ਕਰ ਸਕਦੇ ਹੋ, ਕੁਛ ਹੱਦ ਤੱਕ ਟਰਾਈ ਕਰ ਸਕਦੇ ਹੋ, ਪਰ ਇਹ ਧਿਆਨ ਦੇਣ ਦੀ ਲੋੜ ਹੈ ਕਿ ਤੁਹਾਨੂੰ ਹਾਰਮ ਨਾ ਪਹੁੰਚੇ। ਜਿੱਥੇ ਤੁਹਾਨੂੰ ਲੱਗਦਾ ਕਿ ਬਹੁਤ ਸਿੰਪਟਮਸ ਵੱਧ ਗਏ, ਉੱਥੇ ਰੁਕ ਜਾਣਾ ਚਾਹੀਦਾ। ਸਾਹ ਲਓ, ਰਿਲੈਕਸ ਹੋ, ਦੁਬਾਰਾ ਸਟਾਰਟ ਕਰੋ।
ਇਹ ਜਿੰਨੀ ਪ੍ਰੈਕਟਿਸ ਕਰੋਗੇ, ਹੌਲੀ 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 ਕਰਦੇ ਕਰਦੇ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਹਾਡੀ O C D ਕਦੋਂ ਖਤਮ ਹੋ ਗਈ, ਕਿਉਂਕਿ ਇੱਕ ਡਰ ਹੈ। ਡਰ ਜਦੋਂ ਚਲਾ ਜਾਏਗਾ ਤਾਂ ਤੁਹਾਡਾ ਐਕਸ਼ਨ ਵੀ ਰੁਕ ਜਾਏਗਾ। ਤੁਹਾਨੂੰ ਹੌਲੀ ਹੌਲੀ ਪਤਾ ਲੱਗ ਜਾਏਗਾ ਵੀ ਕੁਛ ਵੀ ਨਹੀਂ ਹੁੰਦਾ। ਜਿਸ ਚੀਜ਼ ਤੋਂ ਤੁਸੀਂ ਡਰ ਰਹੇ ਹੋ, ਉਹਨੂੰ ਫੇਸ ਕਰਕੇ ਤੁਹਾਨੂੰ ਪਤਾ ਲੱਗੇਗਾ ਕਿ ਕੋਈ ਵੀ ਐਸੀ ਚੀਜ਼ ਹੈ ਹੀ ਨਹੀਂ ਸੀ ਜੋ ਕਿ ਹੁਣ ਤੁਹਾਨੂੰ ਅੱਗੇ ਬੋਦਰ ਕਰੇਗੀ। ਤੇ ਜੇ ਤੁਹਾਨੂੰ ਐਵੇਂ ਲੱਗਦਾ ਕਿ ਤੁਸੀਂ ਆਪਣੇ ਆਪ ਵੀ ਇਹ ਚੀਜ਼ ਨਹੀਂ ਕਰ ਸਕਦੇ, ਤਾਂ ਤੁਸੀਂ ਆਪਣੇ ਕਿਸੇ ਐਸੇ ਫੈਮਿਲੀ ਮੈਂਬਰ ਦੀ ਵੀ ਹੈਲਪ ਲੈ ਸਕਦੇ ਹੋ ਜੋ ਇਸ ਸਿਚੁਏਸ਼ਨ ਨੂੰ, ਇਸ ਥੈਰੇਪੀ ਨੂੰ ਅੰਡਰਸਟੈਂਡ ਕਰ ਲਵੇ ਤੇ ਤੁਹਾਡਾ ਸਾਥ ਦੇ, ਨਾ ਕਿ ਤੁਹਾਨੂੰ ਜੱਜ ਕਰੇ। ਮੈਂ ਉਮੀਦ ਰੱਖਦੀ ਹਾਂ ਕਿ ਤੁਹਾਨੂੰ ਅੱਜ ਦੀ ਟੈਕਨੀਕ ਜੋ ਥੈਰੇਪੀ ਦੀ ਹੈਗੀ ਆ, ਉਹ ਸਮਝ ਆਈ ਹੋਊਗੀ। ਮੈਂ ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਟੈਕਨੀਕਸ ਲੈ ਕੇ ਆਊਂਗੀ ਤੇ ਤੁਸੀਂ ਮੇਰੇ ਨਾਲ ਆਪਣੇ ਐਕਸਪੀਰੀਐਂਸਿਸ ਨੂੰ ਸਾਂਝਾ ਕਰਨਾ ਨਾ ਭੁੱਲਿਓ। ਤੁਹਾਨੂੰ ਜਿੱਥੇ ਵੀ ਪ੍ਰੋਬਲਮ ਆਉਂਦੀ ਹੈ, ਮੈਂ ਪੂਰੀ ਕੋਸ਼ਿਸ਼ ਕਰੂੰਗੀ ਤੁਹਾਨੂੰ ਰਿਵਰਟ ਬੈਕ ਕਰਨ ਦੀ। ਤੁਹਾਨੂੰ ਮੈਂ ਰਿਪਲਾਈ ਕਰੂੰਗੀ ਕਿ ਕਿੱਥੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤੇ ਕਿਵੇਂ ਤੁਹਾਡੀ ਹੈਲਪ ਹੋ ਸਕਦੀ ਆ। ਇਹ ਵੀਡੀਓ ਤੁਹਾਨੂੰ ਬਹੁਤ ਹੈਲਪਫੁਲ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਮੈਂ ਹੋਰ ਵੀਡੀਓ ਦੇ ਨਾਲ ਹਾਜ਼ਰ ਹੋਊਂਗੀ ਜਲਦੀ ਹੀ। ਧੰਨਵਾਦ।